ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਤੇ ਚੱਲੇ ਹਾਂ ਜੀ ਅੱਜ ਸ਼੍ਰੀ ਚਮਕੌਰ ਸਾਹਿਬ ਨੂੰ। ਦੋ ਕੁ ਕੰਮ ਹੈਗੇ ਆ ਉੱਥੇ ਜਿਹੜੇ ਜ਼ਰੂਰੀ ਹੈ, ਕਰਕੇ ਆਉਣੇ ਵਾਲੇ ਆ। ਤੇ ਮੈਂ ਕਿਹਾ ਵੀ ਜਾਂਦੇ ਜਾਂਦੇ ਆਏ ਵੀ ਲੰਗਰ ਪਾਣੀ ਛਕ ਲਈਏ ਥੋੜ੍ਹਾ ਜਿਹਾ ਕੁ, ਪ੍ਰਸ਼ਾਦਾ ਰੈਡੀ ਹੋ ਗਿਆ। ਮੈਂ ਦਵਾਈ ਛਕਣੀ ਆ। ਵੈਸੇ ਜਾਣਾ ਇਹਦੇ ਪੇਕਿਆਂ ਨੂੰ ਵੀ ਜਾਣਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦੇ ਪੇਕਿਆਂ ਨੂੰ ਜਾਣਾ ਜੀ। ਇਹਦੀ ਭਰਜਾਈ ਵਿਚਾਰੀ ਕਹਿੰਦੀ ਹੈ ਵੀ ਤੂੰ ਜਿੱਦਣ ਦੀ ਮੰਮੀ ਇੱਥੇ ਨੂੰ ਗਈ ਹੈ ਵੀ ਤੂੰ ਗੇੜਾ ਨਹੀਂ ਮਾਰਨ ਆਈ ਹੈਗੀ।
ਸਹੀ ਗੱਲ।
ਹਾਂ, ਸਹੀ ਗੱਲ ਹੈ ਤਾਂ।
ਠੀਕ ਆ, ਫਰਜ਼ ਬਣਦਾ ਇਹਦਾ ਜਾਣ ਦਾ। ਮੈਂ ਕਈ ਵਾਰ ਜਾਇਆ। ਉਹ ਇਹਨੂੰ ਤਾਨਾ ਇਹਨੂੰ ਇਹੋ ਜਿਹਾ ਮਾਰਿਆ ਭਗਾ ਕੇ ਉਹਨੇ, ਕਹਿੰਦੀ ਸਾਡਾ ਜਵਾਈਓ ਕਹਿੰਦੀ ਚੰਗਾ, ਦੂਏ ਦਿਨ ਗੇੜਾ ਮਾਰ ਜਾਂਦਾ ਸੀ ਸਾਡੇ।
ਅਰੇ ਆਹੋ, ਫਿਰ ਉਹਨੂੰ ਇਹ ਤਾਂ ਨਹੀਂ ਪਤਾ ਹੈਗਾ, ਹੁਣ ਮੈਂ ਜਾ ਕੇ ਦੱਸੂਗੀ ਉਹਨੂੰ ਸਵਾਰ ਕੇ ਹੀ ਬਈ ਮੈਂ ਭੇਜ ਦਿੱਤੀ ਇਹਨੂੰ।
ਅੱਛਾ, ਇਹ ਗੱਲ ਹੈਗੀ, ਇਹ 'ਚ ਕੋਈ ਸ਼ੱਕ ਨਹੀਂ।
ਤੇ ਇਹ ਨਹੀਂ ਨਾ ਪਤਾ ਹੈਗਾ ਉਹਨੂੰ।
ਇਹ ਮੈਨੂੰ ਕਿਆ ਕਰਦੀ ਸੀ ਪਹਿਲਾਂ, ਕਹਿੰਦੀ ਉੱਠੋ ਜੀ, ਨਹਾਓ ਤੁਸੀਂ, ਫਿਰ ਮੈਂ ਤੁਹਾਨੂੰ ਰੋਟੀ ਦਿੰਦੀ ਹਾਂ ਜੀ, ਫਿਰ ਤੁਸੀਂ ਸਕੂਟਰੀ ਚੱਕੋ ਜੀ, ਵੀ ਤੁਸੀਂ ਮੇਰੇ ਪੇਕਿਆਂ ਗੇੜਾ ਮਾਰ ਕੇ ਆਓ ਜੀ।
ਹਾਂ,
ਝੂਠ।
ਲੈ ਫੜੀ, ਮੈਂ ਆਪਣੇ ਦੋ ਕੁ ਰੋਟੀਆਂ ਵੀ ਖਾ ਲਵਾਂ, ਨਾਲੇ ਗੱਲਾਂ ਮਾਰੀ ਜਾਵਾਂ, ਐ ਜੀ ਕੋਈ ਗੱਲ ਨਹੀਂ।
ਆਪਣੀ ਮਰਜ਼ੀ ਨਾਲ ਜਾਂਦੇ ਆ।
ਉਹ ਗੱਲ ਨਹੀਂ ਹੈਗੀ, ਪਤਾ ਕਿਆ ਵੀ
ਹਾਂ, ਤੂੰ ਗੋਲੀ ਲਿਆਈ ਮੇਰੀ?
ਸਾਰਿਆਂ ਦੀ ਆਪਣੀ ਆਪਣੀ ਸੋਚ ਆ, ਆਪਾਂ ਕਿਸੇ ਨੂੰ ਕੁਛ ਕਹਿ ਨਹੀਂ ਸਕਦੇ। ਕਿਤੇ ਕੋਈ ਜਾ ਕੇ ਥੋੜਾ ਪਿਆਰ ਹੁੰਦਾ ਹੁੰਦਾ, ਉਹ ਤਾਂ ਆਪਣੇ ਮਨ ਵਿੱਚ ਹੁੰਦਾ।
ਹਾਂ। ਗੱਲ ਏਦਾਂ ਅਗਲਾ ਮੋਹ ਕਰਦਾ ਤੁਹਾਡਾ,
ਕਰਦੇ ਆ, ਉਹ ਮੈਨੂੰ ਪਤਾ ਹੈ।
ਜੇ ਮੋਹ ਕਰਦਾ ਅਗਲੇ ਨੂੰ ਲੱਗਦਾ ਸਾਡਾ ਮੋਹ ਇੱਕਣਾ ਨਿਕਲੂਗਾ ਵੀ ਆ ਕੇ ਵੀ ਸਾਨੂੰ ਆ ਕੇ ਜੱਫੀ ਪਾਉਂਗੇ ਜਾਂ ਐਂ ਕਰੂੰਗੇ, ਉਹ ਕਰੂੰਗੇ, ਫਲਾਣਾ ਟਾਈਮ ਕਰ, ਜਿਵੇਂ ਵੀ ਕਿਸੇ ਕਿਸੇ ਦੀ ਮਾਂ।
ਗੱਲ ਠੀਕ ਆ।
ਹਾਂ,
ਹਾਂ, ਮੈਂ ਵੀ ਐਂ ਸੋਚਦੀ ਹੁੰਦੀ ਆ, ਜਦ ਤੁਸੀਂ ਪਤਾ ਕਿਆ ਕਹਿੰਦੇ ਹੁੰਦੇ ਆ, ਲੈ ਵੀਡੀਓ ਕਾਲ 'ਤੇ ਗੱਲਾਂ ਹੋ ਜਾਂਦੀਆਂ ਤੁਹਾਡੀਆਂ, ਫੋਨ 'ਤੇ ਗੱਲਾਂ ਹੋ ਜਾਂਦੀਆਂ ਤੁਹਾਡੀਆਂ, ਆਪਣੇ ਜਾਲ ਦੇ ਵਿੱਚ ਆਪੇ ਫਸ ਗਈ।
ਫਿਰ ਜਾਂ ਸਾਰਿਆਂ ਨੂੰ ਨਹੀਂ, ਹਾਂ, ਫਿਰ ਸਾਰਿਆਂ ਕੋਲ
ਮੈਂ ਵੀ ਜਾਣ ਕੇ ਗਿਆ ਤਾ।
ਠੀਕ ਆ, ਮੈਂ ਮੰਨ ਗਿਆ। ਇਹ ਨਹੀਂ ਗੱਲ ਹੈਗੀ ਵੀ ਉਹ ਇੱਥੇ ਉਹ ਗੱਲ ਆ, ਇੱਥੇ ਉਹ ਗੱਲ ਆ, ਇੱਥੇ ਉਹ ਗੱਲ ਆ। ਸਾਰਿਆਂ ਨੂੰ ਇੱਕ ਬਰਾਬਰ ਰੱਖੋ
ਹਾਂ, ਇੱਕ ਬਰਾਬਰ ਆ। ਮੈਂ ਕੋਈ ਫਰਕ ਕਿੱਧਰ ਨੂੰ ਕਰਿਆ? ਦੱਸੋ ਕਿਆ ਕਰਿਆ ਫਰਕ? ਜਵਾਬ ਦਿਓ।
ਤਾਂ ਫਰਕ ਤਾਂ ਕੋਈ ਨਹੀਂ ਕਰਿਆ। ਮੈਂ ਵੈਸੇ ਗੱਲ ਕਰਦਾ, ਮੈਂ ਤਾਂ ਗੱਲ ਕਹੀ ਨਾ ਆਪਣੇ ਮੂੰਹ ਤੇ ਵੀ ਫੋਨ ਤੇ ਗੱਲਾਂ ਕਰ ਲੈਂਦੇ ਆਪਾਂ।
ਤੁਸੀਂ ਕਹਿ ਨਹੀਂ ਦਿੰਦੇ।
ਹਾਂ, ਮੈਂ ਜਦੇ ਕਹਿਣਾ ਵੀ ਇਹ ਫੋਨ ਤੇ ਗੱਲਾਂ ਤਾਂ ਹੋ ਜਾਂਦੀਆਂ।
ਹਾਂ ਹਾਂ, ਪਰ ਇੱਕ ਜਾਣਾ ਵੀ ਇੱਕ ਅਲੱਗ ਜਿਹੀ ਗੱਲ ਹੁੰਦੀ ਆ।
ਤੇ ਫਿਰ ਤੂੰ ਮੂਹਰੇ ਤੇ ਕਹਿੰਦੀ ਹੁੰਦੀ ਆ ਮੈਂ ਮੰਮੀ ਕੇ ਜਾਣਾ, ਮੈਂ ਬੋਲਣੀਆਂ ਗੱਲਾਂ ਨਹੀਂ ਹੈਗੀਆਂ।
ਹਾਂ, ਫਿਰ ਉਹ ਫੋਨ ਦੀ ਗੱਲ ਫੋਨ 'ਚ ਆ, ਜਾ ਕੇ ਗੱਲ ਜਾ ਕੇ ਆਈ ਆ।
ਹਾਂ, ਮੈਂ ਰੋਟੀ ਰੱਜ ਕੇ ਖਾਵਾਂ, ਕਿਆ ਕਰਾਂ?
ਨਾ ਉਹ ਮੈਂ ਤਾਂ ਤੁਹਾਨੂੰ ਨਾ ਕਰਦੀ ਸੀ ਨਾ, ਮੈਂ ਖਾਧੀ ਆ ਨਾ ਤੁਸੀਂ। ਅੱਜ ਚਰਨਜੀਤ ਕੋਲ ਲੰਗਰ ਛਕਾਂਗੇ ਨਾ ਚੌਥ ਆਰਤੀ ਉਦੋਂ ਜਾ ਕੇ।
ਅੱਛਾ, ਚਲ ਐਂ ਕਰ, ਤੂੰ ਦਵਾਈ ਤਾਂ ਲੈ ਕੇ ਆ। ਦਵਾਈ
ਨਣਦ ਨੇ ਰੋਬ ਨਾਲ ਜਾਣਾ ਹੁਣ।
ਦਵਾਈ ਤਾਂ ਲੈ ਲਓ। ਫਿਰ ਆਏ ਆਏ ਤਾਂ ਹੁੰਦਾ ਹੀ ਆ।
ਨਹੀਂ, ਉਹਦੇ ਦਾ ਨਣਦ ਵਾਲਾ ਸੁਭਾਅ ਨਹੀਂ ਹੈਗਾ ਇਹਨਾਂ ਦਾ।
ਹਾਂ
ਇਹਨਾਂ ਦਾ ਭਰਜਾਈ ਵਾਲਾ ਕੋਈ ਸੁਭਾਅ ਨਹੀਂ, ਭੈਣਾਂ ਹੀ ਕਰਦੀਆਂ ਹੁੰਦੀਆਂ।
ਯਾਰ, ਮੈਂ ਨਹੀਂ ਕਿਸੇ ਨਾਲ ਫਰਕ ਕਰਦੀ ਨਾ, ਮਹਾਰਾਜ ਕਰਾਵੇ। ਠੀਕ ਆ ਸਾਰੇ, ਮੈਨੂੰ ਕੋਈ ਜ਼ਰੂਰਤ ਨਹੀਂ ਕਿਸੇ ਨਾਲ ਫਰਕ ਕਰਨੇ ਦੀ। ਹੱਸ ਕੇ ਬੋਲ ਪਏ ਜਿਹੜੇ ਸਾਰੇ ਉਹੀ ਆਪਣੇ ਆ। ਕਿਆ ਲੈ ਜਾਣਾ।
ਚਲੋ ਜੀ, ਮੈਂ ਪ੍ਰਸ਼ਾਦਾ ਛਕ ਕੇ ਬਾਅਦ ਚ ਮਿਲਦਾ ਜੀ ਤੁਹਾਨੂੰ।
ਉੱਪਰੋਂ ਪੂਰੇ ਵੀ ਕਿਲੋ ਦੇ ਹਿਸਾਬ ਨਾਲ ਮਿਲਦੇ ਅੰਬ।
ਪਹੁੰਚ ਗਏ ਜੀ। ਇੱਧਰ ਸਾਈਡ ਤੇ ਖੁੱਲਣਾ ਮੈਨੂੰ ਲੱਗਦਾ। ਹਾਂ ਹਾਂ, ਉਹ ਹਾਂ, ਕੋਈ ਹੈਗਾ? ਕੁੱਤੇ ਕਰਕੇ ਲਾਇਆ ਵਾ ਹੋਣਾ।
ਧੰਨ ਭਾਗ ਸਾਡੇ ਜਿਹਨੇ ਦਰਸ਼ਨ ਕੀਤੇ ਤੁਹਾਡੇ।
ਹਾਂ ਜੀ, ਅੱਛਾ ਲੈ ਤਾਂ ਨਹੀਂ ਕਿ ਧੰਨ ਭਾਗ ਸਾਡੇ ਜੋ ਦਰਸ਼ਨ ਹੋਏ ਤੁਹਾਡੇ ਆਏ ਹੁੰਦੀ ਗੱਲ।
ਸਤਿ ਸ੍ਰੀ ਅਕਾਲ ਜੀ। ਫਿਰ ਧੰਨ ਭਾਗ ਤਾਂ ਸਾਡੇ ਆ, ਅਸੀਂ ਤੁਹਾਡੇ ਦਰਸ਼ਨ ਜਿਹੜੇ ਕਰੇ ਆ ਜੀ, ਅਸੀਂ ਧੰਨ ਭਾਗ
ਅੱਛਾ, ਯਾਨੀ ਕਹਿਣ ਦਾ ਵਾ ਤੂੰ ਸਾਡੀ ਵੀਡੀਓ ਪੂਰੀ ਦੇਖਦਾ ਨਹੀਂ ਹੈਗਾ, ਸਾਡੀ ਵੀਡੀਓ ਨਹੀਂ ਦੇਖਦਾ ਤੂੰ ਜਾਣੀ।
ਹੈ ਜੀ।
ਆਹੀ ਇਹ ਕਹਿੰਦੇ ਵੀ ਦਰਸ਼ਨ ਦਰ ਓਰੀਜਨਲ ਦੇ
ਜਿਹੜਾ ਅਰਜਨਲ ਦੇਖਣਾ, ਜਿਹੜਾ ਅਰਜਨਲ ਦੇਖਣਾ, ਉਹ ਫੋਨ ਟੀਵੀ ਪਰ ਤਾਂ ਬੰਦਾ ਦੇ ਦੇਣਾ, ਅਰਜਨਲ ਦੇਖਣਾ ਉਹਦੀ ਕਿੰਨੀ ਖੁਸ਼ੀ ਹੋ ਸਕਦੀ ਹੈ ਬਈ, ਕਿ ਨਹੀਂ ਭੈਣੇ?
ਭਈਆ, ਉਹ ਤਾਂ ਬਾਤ ਸਹੀ ਹੈ।
ਹੋਰ ਸੁਣਾਓ, ਠੀਕ ਹੈ ਜੀ?
ਐਨ ਵਧੀਆ, ਓਕੇ ਦੀ ਰਿਪੋਰਟ। ਸੰਦੀਪ ਕਿੱਧਰ ਆ? ਉਹ ਆਪਣੇ
ਚਰਨਜੀਤ ਲੱਗੀ ਹੋਈ ਝਾੜੂ ਪੋਚਾ ਕਰਨ ਤੇ ਮੈਂ ਇੱਧਰ ਮੈਨੂੰ ਨੇ ਲਾਇਆ ਤਾਂ ਕਹਿੰਦੀ ਛੇਤੀ ਲਸਣ ਕੁੱਟ ਲਾ ਕੇ ਲਸਣ ਲੁਸਣ ਛਿੱਲਣ ਵਾਲੇ ਪਿਆਜ਼ ਭੈਣ ਨੇ ਲਾਉਣੇ ਵਾਲੇ ਆ ਇਹ।
ਅੱਛਾ ਅੱਛਾ, ਵਧੀਆ ਵਧੀਆ। ਹੱਥ ਵਟਾਉਣਾ ਚਾਹੀਦਾ,
ਹਾਂ ਬਈ,
ਹੱਥ ਵਟਾਉਣਾ ਚਾਹੀਦਾ।
ਬਿਲਕੁਲ।
ਅੱਛਾ, ਆ ਲਿਆਇਆ ਦਾ ਕੁੱਤਾ ਤੂੰ ਇੱਕ ਹੋਰ ਹੈ,
ਹਾਂ, ਇਹ ਲਿਆਂਦਾ ਤਾ
ਇਹ ਹੋਰ ਤਰ੍ਹਾਂ ਦਾ, ਉਹ ਨਹੀਂ ਗੱਲ ਹੈਗੀ।
ਉਹ ਜੀ ਹੁਣ ਤੇ ਪਰ ਉਹ ਹੈ ਉਹਨਾਂ ਦੀ ਬਰੀਡ, ਹੈ ਉਹਨਾਂ ਦੀ ਬਰੀਡ ਵਿੱਚੋਂ ਹੀ, ਹੈ ਉਹਨਾਂ ਦੀ ਬਰੀਡ ਵਿੱਚੋਂ ਹੀ, ਪਰ
ਚੱਲ ਹੈ ਤਾਂ ਡੁਪਲੀਕੇਟ ਤਾਂ ਹੈ। ਅੱਛਾ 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 ਅੱਛਾ, ਉਹੀ ਵੀਡੀਓ ਚੋਂ ਹੈ। ਹਾਂ ਦੇਖੀ ਇੱਧਰ ਤੇਰੀ ਤੈਨੂੰ ਕਿਆ ਕਹਿਣ ਲੱਗਿਆ ਉਹ?
ਆਪ ਲੱਗੀ ਹੋਈ ਕੰਨ ਲੈ ਲੈ ਲੈ।
ਡਰ ਲੱਗਦਾ ਮੈਨੂੰ ਤੇ।
ਕਿਆ ਕਹਿੰਦੀ? ਅੱਛਾ, ਫਰਿੱਜ ਦਾ ਜਿਹੜਾ ਨਾ। ਮੁਬਾਰਕਾਂ ਬਈ ਤੈਨੂੰ।
ਉਹਨੂੰ ਬਹੁਤੀ ਬਹੁਤੀ
ਠੀਕ ਆ, ਵਧੀਆ ਕਰਿਆ।
ਠੀਕ ਆ। ਕਿੰਨੇ ਲੀਟਰ ਵਾਲਾ ਬੱਗੇ?
190 ਹੈਗੀ ਹਾਲੇ।
ਹਾਂ, ਜਿਹੜਾ ਆਪਣੇ ਕੋਲ ਪਹਿਲਾਂ ਹੁੰਦਾ ਤਾਂ 85 ਵਾਲਾ, 185 ਨਹੀਂ 165 ਲੀਟਰ ਵਾਲਾ ਦਾ ਆਪਣਾ, ਉਹਦੇ ਨਾਲ ਤਾਂ ਬੜਾ ਇਹ।
ਆ ਫੜੋ ਜੀ।
ਇੱਕ ਮਿੰਟ,
ਲੈ ਬਣੇ, ਠੰਡਾ ਜ਼ਿਆਦਾ ਤਾਂ ਨਹੀਂ?
ਉਹ ਜ਼ਿਆਦਾ ਠੰਡਾ ਪੁੱਤ, ਹੋਰ ਕਿਆ ਹੈ।
ਨੋਰਮਲ ਦੇ ਦੇਵਾਂ ਪਾਣੀ ਫਿਰ ਮੋਟਰ ਵਾਲਾ ਹੀ?
ਉਹ ਥੋੜ੍ਹੇ ਹਾਂ ਰਲਾ ਲਾ ਇਹਦੇ ਵਿੱਚ। ਉਹ ਜ਼ਿਆਦਾ ਨਾਰਮਲ ਵੀ ਨਹੀਂ, ਥੋੜ੍ਹਾ ਜਿਹਾ ਵਿੱਚ ਰਲਿਆ ਮਿਲਿਆ ਜਿਹਾ ਕਰ ਲੈ।
ਨਾ, ਮੋਟਰ ਵਾਲਾ ਪਾਣੀ ਨੋਰਮਲ
ਇਹਦਾ ਭਗਾ ਕੇ ਮਾਰਿਆ ਪਰੇ। ਠੀਕ ਆ,
ਵਧੀਆ ਹੈ।
ਚਲ ਠੀਕ ਆ ਫਿਰ, ਵਧੀਆ ਚਾਹੀਦਾ, ਹੋਰ ਕਿਆ ਚਾਹੀਦਾ।
ਲਓ ਜੀ, ਦੇਖੋ ਜੀ,
ਹਾਂ ਹੁਣ ਠੀਕ ਆ, thank you.
ਇਹ ਮੋਟਰ ਵਾਲਾ ਹੀ ਆ। ਲੈ ਬਣੇ।
ਲਿਆਉਣਾ ਨਹੀਂ ਕਰ ਲਿਆਉਣਾ।
ਕਰਨ
ਕਰਨ ਗਿਆ ਵਾ ਸਕੂਲ ਨੂੰ, ਸ਼ੁਭੂ ਫਿਰ ਮੰਮੀ ਕੋਲ ਤੀ ਆਪਣੀ ਕੋਲ, ਤੁਹਾਨੂੰ ਪਤਾ ਚਾਹ ਪਾਣੀ ਦਾ ਤਾਂ ਕਿਆ ਹਿਸਾਬ ਕਿਤਾਬ ਹੁੰਦਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਕਹਿੰਦਾ
ਮੈਨੂੰ ਪਤਾ ਨਹੀਂ ਲੱਗਿਆ ਵੀ ਵੀਡੀਓ ਵੀ ਬਣਦੀ ਆ, ਪਤਾ ਨਹੀਂ ਲੱਗਿਆ।
ਕਹਿ ਮੈਂ ਬੌਂਦਲ ਗਈ, ਐਨੀ ਖੁਸ਼ੀ।
ਬੌਂਦਲ ਗਈ, ਸਹੀ ਗੱਲ। ਭੈਣ ਆਉਣ ਕਰਕੇ ਬੌਂਦਲ ਗਏ ਜੀ ਅਸੀਂ।
ਆਹੋ
ਹਾਂ ਨਾ, ਜਵਾਈ ਦੀ ਵੀ ਹੈਗੀ।
ਭੈਣ ਦੀ ਖੁਸ਼ੀ ਹੈ, ਜਵਾਈ ਦੀ ਖੁਸ਼ੀ ਨਹੀਂ ਹੈਗੀ।
ਹੁਣ ਜਵਾਈ ਦੀ ਅਸੀਂ ਦੱਸ ਨਹੀਂ ਸਕਦੇ ਹੈਗੇ, ਕਿਉਂ?
ਹਾਂ,
ਕਿਉਂਕਿ ਦੇਖੋ ਬਿਨਾਂ ਦੱਸੇ ਤੇ ਸਾਡੀ ਹਾਜ਼ਰੀ ਲਾ ਕੇ ਜਾਂਦੇ ਨੇ, ਦੇਖ ਕੇ
ਸਾਡੀ
ਬਿਨਾਂ ਦੱਸੇ ਦੀ
ਜਾ।
ਹਾਜ਼ਰੀ ਆ ਗਈ
ਹਾਜ਼ਰੀ ਲਾ।
ਹਾਂ ਹੈਨਾ, ਨਹੀਂ ਜੋ ਭੈਣ ਅਸੀਂ ਮਿੰਨਤਾਂ ਕਰੀ ਜਾਂਦੇ, 10 ਦਿਨ ਹੋ ਗਏ, ਭੈਣ ਆ ਜਾ, ਗੇੜਾ ਮਾਰ ਜਾ, ਮਾਰ ਜਾ।
ਬਿਲਕੁਲ।
ਯਾਰ, ਹੱਦ ਹੋ ਗਈ ਚਾਂਦੀ ਨਾ, ਮੈਂ ਬੰਦੇ ਨੂੰ ਤਾਂ ਭੇਜਦੀ ਆ।
ਹਾਂ, ਲੋਕਾਂ ਦੇ ਜਵਾਈਆਂ ਦੇ ਨਖਰੇ ਬੜੇ ਨੇ, ਸਾਡੀ ਕੁੜੀ ਦੇ, ਸਾਡੀ ਕੁੜੀ ਦੇ।
ਨਾ ਨਾ, ਇਹ ਝੂਠ ਆ, ਇਹ ਝੂਠ ਆ।
ਪੁੱਛ, ਚੱਲ ਪੁੱਛ, ਅੱਜ ਪੁੱਛ, ਸਬੂਤ ਦੇ ਬਈ ਨਿੱਤ ਪਿਆ।
ਨਾ, ਬਿਲਕੁਲ ਵੀ ਨਹੀਂ, ਬਿਲਕੁਲ ਕੁਛ। ਹਾਂਜੀ, ਝੂਠ ਨਾ ਬੋਲਿਓ ਵੀ ਤੁਹਾਡਾ ਪਿਆਰ ਆ, ਤੁਸੀਂ ਜਦੇ ਆ ਜਾਂਦੇ ਆ ਨਾ।
ਮੈਂ ਝੂਠ ਨਹੀਂ ਬੋਲਦਾ, ਮੇਰਾ ਪਿਆਰ ਵੀ ਹੈਗਾ। ਕੱਪੜੇ ਧੋਏ ਧੋਏ ਤਾਂ ਇਹੀ ਧੋ ਕੇ ਰੱਖਦੀ ਹੁੰਦੀ ਹੈ।
ਨਹੀਂ ਕੱਪੜੇ ਨਹੀਂ ਐ ਨਾ ਨਾ ਤੁਹਾਨੂੰ ਇਹ ਕਹਿੰਦੇ ਵੀ ਜਾਓ ਜੀ ਮਾੜੇ ਮਾਜਰੇ ਜਾ ਕੇ, ਝੂਠ ਨਾ
ਹਾਂ, ਇਹ ਤਾਂ ਨਹੀਂ ਜਣੀ ਗੱਲ ਕਹੀ ਹੈਗੀ। ਉਹ ਮੈਨੂੰ ਪੁੱਛ ਲਈ ਕਿੱਥੇ ਦੇ ਮਾਣੇ ਮਾਜਰੇ ਠੀਕ ਠਾਕ ਆ?
ਹਾਂ
ਮੈਂ ਹਾਂ ਠੀਕ ਹੈ।
ਬਸ
ਜੇ ਇਹ ਕਹੇ ਨਾ ਚਮਕੌਰ ਆਏ ਹੋਏ ਆ, ਮੈਂ ਸੁਣ ਲਾ, ਹੁਣ ਤੈਨੂੰ ਪਤਾ ਪਾਰਟੀ ਕਰਕੇ ਕੰਮ ਰਹਿੰਦਾ।
ਲੈ।
ਜੇ ਕਹੇ ਚਮਕੌਰ ਆਏ, ਮੈਂ ਪਤਾ ਕਿਆ ਕਹਿੰਦੀ ਹੁੰਦੀ ਆ? ਘਰਾਂ ਵੀ ਗੇੜਾ ਮਾਰਿਆ
ਹਾਂ ਚਲੋ
ਉਹ ਤਾਂ ਬਣਾ ਹੈਗੀ ਇਹ ਤਾਂ ਕਹਿਣੀ
ਫੇਰ
ਚਲੋ, ਦੇਖੋ ਬਣਦਾ ਵੀ ਆ
ਵੀਰ ਜੀ, ਤੁਸੀਂ
ਲੈ।
ਫਰਜ਼।
ਵੀ ਕਹਿੰਦੇ ਵੀ ਮੈਂ ਰੋਜ਼ ਜਾਣਾ, ਤੂੰ ਵੀ ਚੱਲ ਸੁਖਵੀਰ।
ਬਈ। ਮੈਂ ਜਿਹੜਾ ਇੱਥੇ ਨੂੰ ਮੇਰਾ ਮੂਡ ਹੁੰਦਾ ਆਉਣ ਦਾ, ਉਹ ਟਾਈਮ ਇੰਨੀ ਬਿਜੀ ਹੁੰਦੀ ਆ।
ਹਾਂਜੀ
ਇੱਕ ਦਿਨ ਮੈਂ ਅਛਰੇ ਗੱਲ ਕਰਾਤੀ ਵੀ ਮੈਂ ਕਿਹਾ ਅਛਰੇ ਭਾਈ ਤੇਰੀ ਭੈਣ ਮੰਨਦੀ ਨਹੀਂ ਹੈਗੀ ਉਰੇ ਆਉਣ ਨੂੰ।
ਹਾਂ
ਉਦੋਂ ਪਤਾ ਨਹੀਂ ਕਿਆ ਗੱਲ ਸੀ, ਕਿਆ ਚੱਕਰ ਤਾਂ ਉਦੋਂ ਤੂੰ ਕਾਹਤੇ ਤੇ ਆਉਂਦੀ।
ਹਾਂਜੀ।
ਉਦਣ ਪਤਾ ਨਹੀਂ ਕਿਆ
ਪਰਸੋਂ ਚੌਥੇ ਦੀ ਉਹ ਗੱਲ ਹੈ। ਮੈਂ ਕਿਹਾ ਚੱਲ ਚੱਲੀਏ ਵੀ ਹੈਂ,
ਭੂਆ ਜੀ ਆਈ ਤੀ ਮੈਨੂੰ ਲੱਗਦਾ, ਭੂਆ ਜੀ ਆਈ ਤੀ ਨਾ।
ਭੂਆ ਜੀ ਵੀ ਆਈ ਹੋਈ ਸੀ, ਪਤਾ ਨਹੀਂ ਮੇਰੇ ਵੀ ਹੁਣ ਦਿਮਾਗ 'ਚ ਆ ਗਈ ਕਿਆ ਗੱਲ।
ਕੁਛ ਹੋਰ ਚੱਕਰ ਤਾਂ ਪਤਾ ਨਹੀਂ ਕਿਆ ਗੱਲ ਸੀ।
ਉਹ ਚਲੋ ਕੋਈ ਨਹੀਂ ਬਾਬਾ, ਸਾਨੂੰ ਬੜੀ ਖੁਸ਼ੀ ਹੋਈ ਆ ਤੁਸੀਂ ਆ ਗਏ।
ਆ ਗਏ
ਜ਼ਿਆਦਾ ਆਏ ਨਹੀਂ ਆਏ ਕਹੀਦਾ, ਜ਼ਿਆਦਾ ਆਏ ਖੁਸ਼ੀਆਂ ਆਈਆਂ,
ਛੱਡੋ ਪੁਰਾਣੀਆਂ ਗੱਲਾਂ, ਖੁਸ਼ੀਆਂ ਆਈਆਂ, ਗੱਲ ਖਤਮ ਆ, ਚਲੋ।
ਦੇਰ ਆਏ ਦਰੁਸਤ ਆਏ,
ਹਾਂ, ਹੁਣ ਤੂੰ ਚਾਹ ਚੂ ਬਣਾ ਲਾ।
ਆ ਤਾਂ ਆਏ।
ਹਾਂ,
ਹਾਂ, ਚਾਹ ਬਣਾ ਕੇ ਲੈ ਕੇ ਆਉਂਦੀ।
ਚਾਹ ਬਣਾ,
ਡਬਲ ਡਬਲ ਸੇਵਾ।
ਚਾਹ ਵੀ ਨਾਲੇ ਛੇਕ ਵੀ ਨਾਲੇ।
ਕਹਿੰਦੇ ਜਿਹੜੀ ਚੁਆਏ ਦਾ ਉਹ ਕਹਿੰਦੇ ਅਸੀਂ ਤਾਂ ਸੋਚ ਲਿਆ ਵੀ ਦੋ ਵਾਰ ਤਿੰਨ ਵਾਰ ਇਕੱਠੀ ਹੋ ਆ ਗਈ ਅੱਜ, ਇਹ ਤਿੰਨ ਵਾਰ ਦੇ ਨਾਂ ਦੀ।
ਚੱਲਣ ਦੇ।
ਨਾ ਨਾ ਜੀ,
ਅੱਜ ਆਇਆ ਦਾ ਸ਼ੇਕ ਆ ਜੀ, ਕੱਲ ਦੀਆਂ ਪਕੌੜੀਆਂ ਪਈਆਂ ਜੀ, ਪਰਸੋਂ ਦੀ ਚਾਹ ਪਈ
ਹਾਂ ਹਾਂ,
ਵੀ ਪੀ ਲਾ ਭਾਈ।
ਨਹੀਂ ਹੁਣ ਆਪਾਂ ਨੇ ਵੇਸਟ ਥੋੜੀ ਕਰਨੇ ਤੇ ਕੇਲੇ ਫਰਿੱਜ ਚੋਂ ਖਰਾਬ ਜੇ ਹੋ ਜਾਂਦੇ, ਦਾਗੀ ਜੇ ਜੀ, ਕੋਈ ਖਾਂਦਾ ਨਹੀਂ ਵਾਸਤਾ ਨਹੀਂ ਫਿਰ
ਇਹ ਵੀ ਗੱਲ ਹੈ।
ਇਹ ਭੈਣੇ ਲੈ ਕੇ ਆਈ ਜੀ, ਭੈਣ ਨੂੰ
ਇਹ ਗੱਲ ਹੈ।
ਕਿਸੇ ਕੰਧੇ ਲਾਈ
ਪਲਾ, ਭੈਣੇ ਲੈ ਕੇ ਆਈ ਕੇਲੇ, ਉਹਨਾਂ ਨੂੰ ਜ਼ਰੂਰ ਪਲਾ।
ਫਿਰ ਕਿਆ ਹੋ ਗਿਆ।
ਐਕਲ ਨਹੀਂ ਦਾ ਤਾਂ ਕਿਆ ਹੋ ਗਿਆ।
ਹਾਂ, ਮੂੰਹ 'ਚ ਪੈਣੇ ਚਾਹੀਦੀ ਚੀਜ਼ ਵੀ, ਸਿੱਟਣ ਨੂੰ ਨਾ ਉਹ ਤਾਂ।
ਨਾ ਵੀ ਵੀਰ, ਅੱਜ ਮਿੱਠਾ ਮੁੱਠਾ ਜਿਹਾ ਚੱਕ ਦੇਣਾ ਮੈਂ, ਮੇਰੀ ਭੈਣ ਨੇ ਬਣਾਇਆ ਇਹ।
ਮੈਂ ਮਿੱਠਾ ਪਾਇਆ ਹੀ ਨਹੀਂ ਹੈਗਾ, ਮੈਂ ਕਿਹਾ ਇਹਦੇ ਵਿੱਚ ਹੁੰਦਾ ਹੀ ਆ ਮਿੱਠਾ।
ਨਹੀਂ, ਨਾਰਮਲ ਹੈ ਸਾਰਾ, ਇੰਨਾ ਤਾਂ ਨਹੀਂ ਪਾਇਆ।
ਨਹੀਂ, ਮੈਂ ਪਾਇਆ ਹੀ ਨਹੀਂ ਹੈਗਾ।
ਫਿਰ ਕਿਸੇ ਦਿਨ ਪਕੌੜੇ ਬਣਾਵਾਂਗੇ ਆਪਾਂ ਉਹਦੇ ਕੇਲਿਆਂ ਦੇ।
ਹਾਂ, ਕੱਚੇ ਕੇਲਿਆਂ ਦੀ।
ਇਹਨਾਂ ਦੀ
ਅੱਛਾ, ਹੋਰ ਸ਼ੁਭੂ ਕਰਨ ਸਾਰੇ ਠੀਕ ਠਾਕ ਤੇ ਭੈਣ ਮਾਸੜ?
ਕਰਨ ਸਕੂਲ।
ਐਨ ਵਧੀਆ।
ਉਹ ਮਗਰ ਨਹੀਂ ਲੱਗੀ ਅੱਜ ਵੀ ਮੈਂ ਜਾਣਾ?
ਲੱਗਦੀ ਤੀ ਐ ਤਾਂ।
ਤੁਸੀਂ ਲਿਆਉਣੀ ਤੇ ਆਪੇ
ਲੁਕੋ ਕੇ ਆਏ ਸਾਈਡ ਬੰਨਣ ਨੂੰ। ਮੈਂ ਕਿਹਾ ਚਲੋ ਵੀ ਉੱਧਰ ਨੂੰ ਚੱਲੀਏ, ਵੀ ਆਏ ਨਾ ਉਹਨੇ ਉਹ ਮੰਨ ਗਈ ਜਿਹੜੇ ਮੈਂ ਤਾਂ ਵੀ ਤੂੰ ਚੱਲ ਥੱਲੇ, ਇਹਨੂੰ ਥੱਲੇ ਨੂੰ ਭੇਜਤਾ।
ਮਲਕ ਗਿਆ। ਹਾਂ, ਕਹਿੰਦੇ ਕਾਜਾ ਕਾਜਾ ਅੰਦਰ ਚੱਲੀ ਸੰਦੀਪ, ਕਹਿੰਦੇ ਅੱਜ ਆਪਾਂ ਕੱਪੜੇ ਧੋਣੇ ਆ।
ਹਾਂ, ਉਹਦੇ ਬਾਅਦ ਮੈਂ ਕਿਹਾ ਚਲੋ ਵੀ ਨਾ ਇਹ ਕੱਪੜੇ ਖੋਲੋ ਵੀ ਚਲੋ ਟੂਟੀ ਕੌਣ ਟੂਟੀ ਕਿਨ ਮਨ ਟੂਟੀ ਨਹੀਂ ਚਲਾਉਣੀ ਆਉਂਦੀ ਜਾਂ ਟੂਟੀ ਕਿਨ ਦੌੜੀ, ਮੈਂ ਵੀ ਦੌੜਿਆ ਆਇਆ।
ਮੋਹ ਕਰਦੀ ਹੈ। ਉਹ ਜਾ ਕੇ ਦੇਖੂਗੀ ਉਹਦਾ।
ਉਹ ਕਰਦੀ ਆ ਚੁਗਲੀ
ਹਾਂ,
ਸਾਰੇ ਹੁਣ ਤਾਂ ਲੁਕ ਲੁਕ ਜਾਂਦੇ ਉੱਥੇ।
ਮਗਰ ਲੱਗਦੀ।
ਉਪਰਾ ਨਹੀਂ ਕਰਦੀ ਹੈਗੀ, ਆ ਜਾਂਦੀ ਹੈ ਹਰੇਕ ਨਾਲੇ।
ਹਾਂ, ਇਹ ਤਾਂ
ਹੂੰ
ਜੀ ਲਾ ਲੈਂਦੀ ਹੈ। ਉਧਰ ਮਾਸੜ ਜੀ ਵੀ ਠੀਕ ਨੇ ਹੁਣ?
ਠੀਕ ਆ, ਹਾਂ ਸਾਰੇ।
ਪੋਲਟਰੀ ਫਾਰਮ ਦਾ ਨਿਬੜ ਗਿਆ ਕੰਮ ਹੀ?
ਹੂੰ
ਨਿਬੜ ਗਿਆ ਸਾਰੇ ਕੰਮ?
ਨਿਬੜੂ ਹਾਲ। ਕੱਲ ਅਸੀਂ ਪੋਲਟਰੀ ਫਾਰਮ ਦਾ ਸਮਾਨ ਦੇਖਣ ਗਏ ਤੇ ਉਹ
ਲੱਗ ਜੂ। ਅੱਛਾ, ਜਾਲੀਆਂ ਜੁਲੀਆਂ ਜੀ।
ਆਪਣਾ ਜਾਲੀ ਨਹੀਂ, ਆਪਣੇ ਜਿਹੜੇ ਰਿਸ਼ਤੇਦਾਰ ਨਹੀਂ ਹੈਗੇ ਉਹ।
ਕਤਲ ਵਾਲੇ।
ਅੱਛਾ, ਕਤਲੌਰ ਵਾਲੇ ਕਾਲੇ ਨਹੀਂ।
ਹੂੰ ਹੂੰ ਉਹਨਾਂ ਦੇ। ਹਾਂ।
ਉਹਨਾਂ ਨੇ ਵੀ ਹਾਂ ਖੋਲਿਆ ਹੋਇਆ। ਉਹ ਜਿਹੜਾ ਤੁਹਾਡੇ ਪਿੰਡ ਵਾਲਾ ਮੁੰਡਾ ਸੀ, ਕੁਝ ਪਤਾ ਲੱਗਿਆ ਉਹਦਾ?
ਹੂੰ
ਕੁਛ ਨਹੀਂ ਲੱਗਿਆ ਹੈਗਾ ਵਿਚਾਰੇ ਦਾ ਹੁਣ ਤਾਂ।
ਦੇਖ ਲਓ ਕਿਆ ਬੁੱਧੀ ਭ੍ਰਿਸ਼ਟ ਹੁੰਦੀ ਹੈ ਬੰਦਿਆਂ ਦੀ, ਹਨਾ ਜੀ?
ਹਾਂ, ਪਤਾ ਨਹੀਂ ਕਿਆ ਬਣਿਆ ਹੁਣ ਕਿਆ ਨਹੀਂ, ਪਰਮਾਤਮਾ ਹੀ ਜਾਣਦਾ।
ਸੱਚੀ ਗੱਲ ਹੈ।
ਲੋ ਜੀ, ਅਸੀਂ ਜਦੋਂ ਸਾਡੇ ਜੀਜਾ ਜੀ ਆਉਂਦੇ ਆ ਨਾ, ਅਸੀਂ ਕੋਈ ਕਮੀ ਨਹੀਂ ਕਰ ਛੱਡਦੇ ਖਾਣ ਪੀਣ ਦੇ ਵਿੱਚ, ਪਰ ਜੀਜਾ ਸਾਡਾ ਸਾਡੇ ਨਾਲ ਕਰ ਦਿੰਦਾ ਧੋਖਾ, ਏ ਬੁਲਾਏ ਤੇ ਵੀ ਨਹੀਂ ਛੇਤੀ ਛੇਤੀ ਆਉਂਦਾ।
ਹੂੰ ਬਸ। ਮੈਂ ਤਾਂ ਆਈ ਜਾਂਦਾ, ਤੁਹਾਡੀ ਭੈਣ ਹੀ ਨਹੀਂ ਆਉਂਦੀ।
ਹਾਂ, ਇਹ ਇੱਧਰ ਭੈਣ ਵੀ ਐ ਨਾ ਕਹਿ ਦੇਵੇ ਵੀ ਭਾਈ ਤੁਸੀਂ ਮੇਰੇ ਪ੍ਰਾਹੁਣੇ ਨੂੰ ਪੁੱਛਿਆ ਨਹੀਂ, ਵੀ ਮੈਂ ਤਾਂ ਨਹੀਂ ਆਉਂਦੀ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਇਹ ਤਾਂ ਵਿਚਾਰਾ ਨੂਨ ਨਾ ਦੇ ਤਾਂ ਵੀ ਫਲ।
ਹਾਂ, ਐਦਾਂ ਦੀ ਅਸੀਂ ਤਾਂ ਤਾਂ ਹੀ ਤਾਂ ਸੇਵਾ ਕਰਦੇ ਆਂ ਵੀ ਸ਼ਾਇਦ ਘਰ ਭਾਈ ਨੂਨ ਨਾਲੇ ਮਿਲਦੀ ਵੀ ਇੱਥੇ ਅਸੀਂ ਭਾਈ ਤਰ੍ਹਾਂ ਤਰ੍ਹਾਂ ਦੀਆਂ ਸਬਜ਼ੀਆਂ ਬਣਾ ਕੇ ਦਵਾਂਗੇ ਵੀ ਸ਼ਾਇਦ ਜੀਜਾ ਡੇਲੀ ਗੇੜਾ ਮਾਰਦਾ ਰਹੇ,
ਹਾਂ, ਇਹ ਗੱਲ ਤਾਂ ਠੀਕ ਆ, ਜਿੱਕਣਾ ਸੇਵਾ ਹੋ ਰਹੀ ਆ।
ਹਨਾ?
ਮੈਂ ਦੁਪਹਿਰ ਨੂੰ ਸੋਚਿਆ ਕਰਨਾ ਵੀ ਉੱਥੇ ਜਾ ਕੇ ਕੂਲਰ ਮੂਹਰੇ ਪੈਂਦਾ ਨਾ ਰੋਟੀ ਮਿਲ ਜਾਣੀ ਵਧੀਆ।
ਨਾਲੇ ਰੋਟੀ ਮਿਲ ਜਾਵੇ, ਗੱਲ ਪੱਕੀ ਹੈ। Welcome, ਤੁਹਾਡਾ ਘਰ ਆ ਜੀ, ਤੁਹਾਨੂੰ ਕਿਆ ਕਹਿਣ ਦੀ ਲੋੜ ਆ?
ਹਾਂ,
ਜਦ ਤੁਹਾਡਾ ਜੀ ਕਰਦਾ ਦਿਨ ਨੂੰ ਆਓ, ਸਵੇਰੇ ਸ਼ਾਮ ਰਾਤ ਜਦ ਤੁਹਾਡਾ ਮਨ ਕਰਦਾ ਚੜ੍ਹ ਲੈ।
ਚੱਲ ਪਰੇ ਓਏ, ਇਹਨੇ ਮੈਂ ਪਾਣੀ ਦੇ ਵਿੱਚ ਵੀ ਮਾਰ ਮਾਰ ਦੇਣਾ।
ਤੇ ਹੁਣ ਦੱਸ ਦਿਓ ਕੋਈ ਕਮੀ ਪੇਸ਼ੀ ਸਾਡੇ ਵੱਲ ਤੇ ਜੇ ਉਹ ਵੀ ਹੈਗੀ ਆ ਤਾਂ ਉਹ ਵੀ ਹੁਣ।
ਕੋਈ ਨਹੀਂ ਕਿਹਾ, ਸਾਰਾ
ਹਾਂ
ਸਾਰਾ ਕੁਝ ਸਵਾਦ ਬਣਿਆ ਹੋਇਆ, ਉਹ ਇੱਕ ਅੱਛਾ ਨਹੀਂ ਹੈਗਾ ਉਹਦੇ ਬਾਅਦ।
ਹੂੰ,
ਬਾਈ ਜੀ, ਗੱਲ ਆਇਆ ਜੀ ਜੀਜਾ ਜੀ, ਮੈਂ ਇਹਨਾਂ ਨੂੰ ਕਿਹਾ ਤੇ ਮੈਂ ਚੱਲ ਚੱਲੀਏ, ਉਹ ਕਹਿੰਦਾ ਵੀ ਦੇਖ ਡਿਊਟੀ ਵੀ ਜ਼ਰੂਰੀ ਆ, ਕਿਉਂਕਿ ਉੱਥੇ ਅਫਸਰ ਆਏ ਹੋਏ ਆ, ਵੀ ਹੋਰ ਵੀ ਜਿਹੜੇ ਉੱਥੇ ਕਰਮਚਾਰੀ ਆ ਉਹ ਵੀ ਨਾਲ ਕੰਮ ਪਰ ਲੱਗੇ ਹੋਏ ਆ, ਵੀ ਮੈਂ ਇਕੱਲਾ ਜਾਂਦਾ ਚੰਗਾ ਨਹੀਂ ਲੱਗਦਾ।
ਹਾਂ, ਵਧੀਆ।
ਮੈਂ ਕਹੂੰਗਾ ਯਾਰ ਵੀ ਕਿੱਦਾਂ ਤੈਨੂੰ ਜ਼ਿਆਦਾ ਭੁੱਖ ਲੱਗੀ ਹੋਈ ਆ, ਅਸੀਂ ਵੀ ਤਾਂ ਕੰਮ ਕਰਦੇ ਆ ਨਾਲ, ਤਾਂ ਕਰਕੇ ਫਿਰ ਉਹਦਾ ਔਖਾ ਹੋ ਗਿਆ
ਹੂੰ ਕੋਈ ਨੀ, ਚਲੋ।
ਉਹੀ ਤਾਂ ਹੈ। ਸਭ ਨਾਲ ਰੌਲਾ ਪਾਉਂਦਾ ਤਾ, ਆ ਜਾ ਇਹ ਕਦ ਆਉਂਗੀ ਤੇ ਕਿ ਕਦ ਆਉਂਗੀ ਤੇ ਕਿ ਉਹੀ ਹੋਣਾ ਨਹੀਂ ਉਰੇ।
ਕਿ ਨਹੀਂ? ਦੇਖ ਭੈਣੇ ਨਾ, ਉਹਨੇ ਵੀ ਡਿਊਟੀ ਵੀ ਜ਼ਰੂਰੀ ਹੈ, ਕੰਮ ਵੀ ਜ਼ਰੂਰੀ ਹੈ, ਹਨਾ?
ਹਾਂ ਹਾਂ, ਉਹ ਤਾਂ ਹੈ।
ਤੇ ਇੱਧਰ ਮਨਿੰਦਰ ਸਿੰਘ ਵੀ ਪਹੁੰਚੇ। ਹਾਂਜੀ ਮਨਿੰਦਰ, ਸਤਿ ਸ਼੍ਰੀ ਅਕਾਲ ਬੋਲੋ ਪੁੱਤ।
ਮਨਿੰਦਰ ਸਿੰਘ ਆਪਣਾ ਰਾਸ਼ਨ ਪਾਣੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਭੂਈਆਂ ਨੇ ਆਇਆ ਹਾਂ ਫੁੱਫੜ ਵੀ।
ਮੈਂ ਖਾਂਦਾ ਚੌਲ।
ਮੈਂ ਨਾ ਜੋੜਾ ਸਰ।
ਇਹਨਾਂ ਦੇ ਬਹਾਨੇ ਮੈਨੂੰ ਮਿਲ ਗਏ ਕਿ ਚੌਲ
ਇਹ ਸਾਰੇ ਖਾਂਦੇ ਰੋਟੀ, ਮੈਂ ਖਾਂਦਾ ਚੌਲ।
ਹੈ। ਤੇ ਚਲੋ
ਮੈਨੂੰ ਹੱਥਾਂ ਨਾਲ ਬਹੁਤ ਸਵਾਦ ਲੱਗਦਾ, ਹੱਥਾਂ ਨਾਲ ਤੋੜ।
ਇਹਨੂੰ ਹੱਥਾਂ ਨਾਲ ਬੜੇ ਸਵਾਦ ਲੱਗਦੇ ਆ ਜੀ, ਤੁਹਾਡੇ ਵਾਲੀ ਆਦਤ ਪਈ ਹੋਈ ਆ।
ਬਸ ਸਾਡੇ ਵਾਲੀ ਬਾਤ ਹੈ।
ਤੇ ਚਲੋ ਬਾਕੀ ਚਲੋ ਹੁਣ ਜੀ ਪ੍ਰਸ਼ਾਦਾ ਪਾਣੀ ਛਕਦੇ ਆ, ਮਿਲਦੇ ਆ ਆਪਾਂ ਹੁਣ ਤੁਹਾਨੂੰ ਬਾਅਦ ਦੇ ਵਿੱਚ ਜੀ।
ਚੱਲ ਕੋਈ ਨਾ।
ਉੱਪਰ ਤੇ ਜੀ
ਲਓ ਜੀ, ਆਪਾਂ ਚੱਲ ਪਏ ਜੀ ਘਰ ਨੂੰ। ਹੁਣ ਟਾਈਮ ਹੋ ਗਿਆ ਜੀ ਖਾਸਾ ਸਾਡਾ।
ਆਪਣਾ ਛੇਤੀ ਪਹੁੰਚੋ, ਕਿਆ ਹੋਈ ਪਤਾ ਨਹੀਂ ਕਿੱਥੇ ਘਰ ਦੇ ਪਏ ਜੀ।
ਲੰਗਰ ਪਾਣੀ ਦੀ ਸੇਵਾ ਬਹੁਤ ਵਧੀਆ ਕਰੀ, ਆਰਾਮ ਨਾਲ ਸੌਂਏ, 2 ਘੰਟਾ ਆਰਾਮ ਵੀ ਕੀਤਾ। ਗੱਪਾਂ ਛੱਪਾਂ ਬੀਬੀਆਂ ਭੈਣਾਂ ਦੀਆਂ ਬੰਦ ਨਹੀਂ ਹੋਈਆਂ, ਪਤਾ ਨਹੀਂ ਕਿੱਥੇ ਕਿੱਥੇ ਦੀਆਂ ਗੱਪਾਂ ਛੱਪਾਂ ਕਰਦੇ ਰਹੇ।
ਸਾਗਰ ਦੀ ਵੋਟੀ ਚਲਾ ਲਈ ਹੁੰਦੀ ਇੰਡੀਕਾ, ਮਾਰਤੀ ਦੀ ਕੋਟੀ ਨੂੰ ਨਹੀਂ ਆਉਂਦੀ ਸਕੂਟਰੀ,
ਚਲੋ ਉੱਠੋ, ਕਿਆ ਹੋ ਗਿਆ? ਕਰੀ ਪੱਖਾ ਬੰਦ, ਉਹ ਪਰਾਟਾ ਬੰਦ ਕਰੀ ਤੇਰੇ ਨਾਲ ਉਧਰ ਤੇ ਮੁੜ ਇੱਕ
ਸਾਗਰ ਦੀ ਉੱਠ ਲੈਣੀ ਇੰਡੀਕਾ ਚਲਾ।
ਸਾਗਰ ਦੀ ਵੋਟੀ ਲੈਂਦੀ ਇੰਡੀਕਾ ਚਲਾ
ਸਾਗਰ ਦੀ ਵੋਟੀ ਚਲਾ ਲੈਂਦੀ ਇੰਡੀਕਾ, ਉਹ ਗਾਣਾ ਨਹੀਂ ਆਇਆ।
ਨਹੀਂ। ਉਹ ਕਿਆ ਕਹਿੰਦੇ ਆਪਾਂ ਉਹ ਦੂਈ ਸਕੂਟਰੀ ਬਾਰੇ ਕਾਹਦੇ ਪੁੱਛਦੇ ਨੇ
ਸਕੂਟਰੀ ਬਾਰੇ ਆ ਗੱਲ ਕਰਦੇ, ਕਹਿੰਦੀ ਮੈਂ ਚਲਾਉਣੀ ਆ।
ਇਹ? ਉਹ ਮਿਸਤਰੀ ਲੈ ਕੇ ਮੋੜ ਕੇ ਨਹੀਂ ਗਿਆ, ਮਿਸਤਰੀ ਨੂੰ ਦਿੱਤੀ ਦੀ ਉਹ ਕਹਿੰਦਾ
ਬਾ ਮੈਨੂੰ ਫੋਨ
ਨਾ ਵੀਰ ਜੀ, ਮੈਨੂੰ ਐ ਦੱਸੋ ਵੀ ਕੋਈ ਚੀਜ਼ ਆਪਾਂ ਪਹਿਲਾਂ ਸਿੱਖਦੇ ਹੁੰਦੇ ਆ ਨਾ ਤਾਂ ਹੀ ਲੈਂਦੇ ਆ।
ਖਰਾਬ ਹੋਈ ਹੋਈ। ਹਾਂ ਹਾਂ ਹਾਂ,
ਹੁਣ ਇਹ ਤਾਂ ਐ ਕਹਿੰਦੇ ਵੀ ਮੈਂ ਸਿੱਖਣੀ ਨਹੀਂ ਹੈਗੀ, ਐਵੇਂ ਉੱਪਰ ਬਹਿ ਜਾਣਾ ਕਿਤੇ ਉਹਦੇ ਵੀ ਬਸ ਮੈਂ ਗਿਰ ਜੂੰਗੀ। ਹੁਣ ਕੋਈ ਵੀ ਚੀਜ਼ ਆਪਾਂ ਲੈਂਦੇ ਪਹਿਲਾਂ ਸਿੱਖਦੇ ਹੀ ਆ। ਹੁਣ ਮੈਂ ਵੀ ਲਊਂਗੀ, ਸਿੱਖੂੰਗੀ, ਉਹ ਦਿਮਾਗ ਤਾਂ ਨਹੀਂ ਖਰਾਬ, ਪਹਿਲੇ ਬੈਠ ਉੱਪਰ ਚਲਾ ਕੇ ਭੱਜ ਜੂ।
ਫਿਰ ਤਾਂ ਪ੍ਰਾਹੁਣੇ ਵਾਲੇ ਸਕੂਟਰੀ ਦਵਾਉਣੀ।
ਇਹਨੇ ਪਤਾ ਕਿਆ ਕਰਨਾ, ਤੇਰਾ ਜੇਬ 'ਚ ਪਾਇਆ ਹੋਇਆ ਫੋਨ 'ਚ ਐਂ ਲੱਗਿਆ ਕਰਨਾ ਤੈਨੂੰ ਵੀ ਓਹੋ ਐਮਰਜੈਂਸੀ ਦੇ ਫੋਨ ਤਾਂ ਨਹੀਂ ਆਇਆ ਕਿਤੇ।
ਉਹ ਤਾਂ ਪਹਿਲਾਂ ਹੀ ਕਹਿੰਦੇ ਨੇ ਵੀਰ ਜੀ ਤੁਸੀਂ ਵੀ ਨਾਲੇ
ਹਾਂ ਸੱਚੀ ਗੱਲ ਹੈ। ਹਾਂ ਹਾਂ ਚੱਲੀਏ ਫਿਰ।
ਮੈਨੂੰ ਫੋਨ ਆਣਾ, ਮੈਨੂੰ ਫੋਨ ਆਇਆ, ਹੈਲੋ ਹਾਂਜੀ ਕਿੱਥੋਂ ਬੋਲਦੇ ਆ? ਮਾੜੇ ਵਾਲੇ ਤੋਂ, ਛੇਤੀ ਹਸਪੀਟਲ ਪਹੁੰਚ ਜਾਓ ਜੀ, ਕੀ ਹੋਇਆ, ਐਮਰਜੈਂਸੀ ਹੈ।
ਐਮਰਜੈਂਸੀ ਹੋਈ ਪਈ ਹੈ ਜੀ।
ਤੁਹਾਡੇ ਘਰ ਦੇ ਇੱਕ ਮਾਸੀ ਮਾਸੀ ਨਾਲ ਲਾਉਂਦੇ ਆ।
ਚੱਲ ਫਿਰ ਚੱਲੀਏ ਫਿਰ।
ਰੋਈ ਅੱਜ
ਰਹਿਣ ਤੋਂ ਅੱਜ ਰਹੋ
ਮੁਗਨ ਨਹੀਂ ਮੁਸ਼ਕਲ ਹੈ, ਬਹੁਤ ਤੈਨੂੰ ਕਾਲਾ ਉਹ ਤੈਨੂੰ ਸਭ।
ਔਰ ਜੀਜੇ ਤਾਂ ਕਾਹਲੀ ਉਹ ਬਹੁਤ ਰਹਿੰਦੀ ਆ। ਇਹਨੂੰ ਵੀ ਜ਼ਿਆਦਾ ਭੈਣ ਨੂੰ ਗਾਲੀ ਸੀ, ਮੈਨੂੰ ਕਹੀ ਗਿਆ ਵੀ ਤੇ ਸ਼ਾਮ ਨੂੰ ਆਈ, ਰਾਤ ਨਹੀਂ। ਨਹੀਂ ਨਹੀਂ, ਦਿਨੇ ਦਿਨ ਆਉਂਗੀ ਮੈਂ, ਸਾਰਾ ਦਿਨ ਰਹਿਣਾ।
ਕੱਲ 9 ਵਜੇ ਫੇਰ ਆਈ ਤੇਰੀ ਚੱਕੀ
ਦੇਖ ਲੂੰਗਾ ਮੈਂ।
ਕਿਹੜੇ ਸੰਨ 'ਚ, ਕਿਹੜੇ ਸੰਨ ਵਿੱਚ ਫਿਰ?
ਆ।
ਚੱਲ ਉੱਠ ਫਿਰ ਚੱਲੀਏ।
ਚਲੋ ਚਲੋ, ਕੱਲ 9 ਵਜੇ ਨੂੰ ਬਾਹਰ ਇਹਦੇ ਲਾਂਬਾ ਸ਼ਾਂਬਾ ਸਭ ਕਰ ਦੇ, 9 ਵਜੇ ਨੂੰ ਫੇਰ ਆਈ।
ਉਹ ਦੇਖੀ, ਚੱਲ ਫਿਰ, ਚੱਲ ਚੱਲ ਉੱਠ ਚੱਲ।
ਤੁਹਾਡਾ ਘਰ ਨਹੀਂ ਹੈਗਾ।
ਹਾਂ, ਜਦ ਮਰਜ਼ੀ ਆਓ।
ਲੈ ਆਈ ਇੱਧਰ ਨੂੰ ਓਏ। ਆ ਲਓ ਜੀ, ਗੱਡੀ ਦੀ ਝੂਟੇ ਦਵਾਉਂਦੇ ਜੀ ਛੋਟੀ ਜੀ ਨੂੰ। ਹਾਂ
ਓਏ ਟੱਟੂ ਹੜੀਆ।
ਨਾ ਥੱਲੇ ਕਰ, ਥੱਲੇ ਕਰ, ਥੱਲੇ ਕਰਕੇ ਦਿਖਾ, ਹੌਲੀ ਕਰਕੇ ਛੱਡ।
ਸਿੱਧੀ ਕਰ, ਸਿੱਧੀ ਕਰ। ਇਹ ਹਾਂ
ਇਹ ਵੀ ਸਾਰੀ ਦਿਹਾੜੀ ਆਈ ਕੁਛ ਆਉਂਦੀ।
ਦੇਖਿਓ ਦੇਖਿਓ ਹੁਣ ਦੇਖਿਓ।
ਅੱਛਾ, ਐਕਣਾ ਦਾ ਕੁੱਤਾ ਇੱਕ ਥੋੜ੍ਹਾ ਜਿਹਾ ਜਾਇਆ ਕਰ।
ਕਿਹੜੀ ਕੋਈ ਫਿਲਮ ਦੀ, ਇੱਕ ਫਿਲਮ ਦੇ ਵਿੱਚ ਹੁੰਦਾ ਇੱਕਾਂ ਦਾ ਕੁੱਤਾ ਇੱਕ, ਉਹ ਕਿਹੜੀ ਦੀ ਦੀਦੀ ਤੇਰਾ ਦੇਵਰ ਦੀਵਾਨਾ, ਪਤਾ ਨਹੀਂ ਫਿਲਮ ਦੀ ਹੈ ਨਾ ਉਹ।
ਹਾਂਜੀ ਹਾਂਜੀ।
ਹਾਂ, ਉਹਦੇ ਵਿੱਚ ਹੁੰਦਾ ਨਾ ਇਹ ਇੱਕਣੇ ਘੁੰਮਦਾ ਹੁੰਦਾ ਵੀ ਗੱਡੀ 'ਚ ਬੈਠਾ। ਚੱਲੀਏ ਬਈ।
ਇਹ ਵੀ ਸਾਗਰ ਦੀ ਰੋਟੀ ਲੈਂਦੀ ਟੀਕਾ ਚਲਾ।
ਆ ਦੇਖੋ ਹੁਣ ਮੈਂ ਪਿੱਛੇ ਦਵਾਂਗਾ, ਪਿੱਛੇ ਦਵਾਂਗਾ, ਦੇਖਿਓ ਹੁਣ।
ਹਾਂਜੀ, ਚਲੋ ਜੀ, ਠੀਕ ਆ ਜੀ, ਬਾਏ ਬਾਏ।
ਬਹੁਤ ਸੋਹਣੀ ਰੌਣਕ ਲੱਗੀ ਹੋਈ ਸੀ ਜੀ।
ਠੀਕ ਹੈ ਜੀ, ਬਾਏ ਬਾਏ, ਚੰਗਾ ਜੀ, ਓਕੇ।
Bye bye. ਤੈਨੂੰ ਕੱਲ ਤੂੰ ਕਦੇ ਬਾਏ ਬਾਏ।
ਭੈਣ ਨੂੰ ਬਾਏ ਕਰਕੇ ਚਲੋ ਜੀ, ਜਾਓ ਹੁਣ ਤੁਸੀਂ ਭੈਣ ਨੂੰ ਜਾਓ।
ਮੈਂ ਤਾਂ ਅਛਰਾ ਸਮਝਿਆ ਤੇ ਕਦੇ ਅਛਰਾ ਉਹਨੂੰ ਬਾਏ ਬਾਏ ਕਰ ਦੇਣਾ।
ਵੀਡੀਓ ਵਿੱਚ ਹੋ ਗਿਆ ਤਾਂ ਜੀ, ਚੰਗਾ, ਬਾਏ ਬਾਏ।
ਲਓ ਜੀ, ਫੇਰ ਦੁਬਾਰੇ ਉਹੀ ਕੇਲੇ ਵਾਲਿਆਂ ਕੋਲ ਪਹੁੰਚ ਗਏ। ਮਾਂ ਸ਼ੁਭੂ ਵਾਸਤੇ ਲੈ ਚੱਲੀਏ। ਧੁੱਪ ਨੇ ਨਾ ਕੜਿੱਲ ਕੱਢੇ ਪਏ ਆ ਪੂਰੇ ਐਨ।
ਹਾਂ, ਬਹੁਤ ਚੰਗਾ।
ਮਾਣੇ ਮਾਜਰੇ ਤੇ ਆਇਆ ਤਾਂ ਜੀ ਟੈਂਕ ਇੱਧਰ ਤਿਆਰ ਖੜਾ ਜੀ ਸਾਡੇ ਕੋਲ ਨੂੰ, ਫੇਰ ਸਿੱਧਾ ਹੀ
ਹੂੰ
ਟੈਂਕ ਆਉਂਦੀ ਸਾਰ ਕਹਿੰਦਾ ਜੀ ਵੀ ਅੱਜ ਉਹ ਬਣਾਉਣਾ ਜੀ ਆਪਾਂ ਨੇ, ਕਿਆ ਕਹਿੰਦੇ ਹੁੰਦੇ ਆ, ਕੜੀ। ਮਾਂ ਵੀ ਕੜੀ ਬਣਾਉਣਾ, ਮੈਨੂੰ ਤਾਂ ਪੁੱਛ ਲਿਆ ਭਾਈ ਕੜੀ ਬਣਾਉਣਾ ਹੈ ਵੀ ਕਿਸ ਤਰ੍ਹਾਂ ਬਣਨੀ ਹੈ ਕੜੀ।
ਹੂੰ
ਹੁਣ ਸੁਖਵੀਰ ਕਹਿੰਦੀ ਆ ਵੀ ਬੇਸਣ ਘੱਟ ਹੈ, ਸੰਦੀਪ ਕਹਿੰਦੀ ਫਿਰ ਬੇਸਣ ਲੈ ਕੇ ਆਓ ਤਾਂ ਹੀ ਬਣਨੀ ਹੈ ਕੜੀ।
ਹੂੰ।
ਤੇ ਫਿਰ ਸੁਖਵੀਰ ਨੇ ਇੱਕ ਗਾਟੀ ਪਾਤੀ ਵਿੱਚ, ਕਹਿੰਦੀ ਮੱਕੀ ਦਾ ਆਟਾ ਪਾ ਲੈਂਦੇ ਆ।
ਕਿਆ
ਮੱਕੀ ਦੇ ਆਟੇ ਨਾਲ ਵੀ ਬਣ ਜਾਂਦੀ ਜੀ ਕੜੀ, ਦੱਸਿਓ ਮਾੜਾ ਜਿਹਾ ਤੁਸੀਂ।
ਦੱਸਿਓ ਜੀ ਸਾਰੇ ਜਣੇ ਵੀ ਮੱਕੀ ਦੇ ਆਟੇ ਨਾਲ ਕੜੀ ਬਣ ਜਾਂਦੀ ਹੈ ਕਿ ਨਹੀਂ। ਇਹਨਾਂ ਨੂੰ ਇੰਨੀ ਗੱਲ ਨਹੀਂ ਪਤਾ ਹੈਗਾ ਵੀ ਜਦ ਉਧਰਲੇ ਘਰ ਦੇ ਵਿੱਚ ਕਈ ਵਾਰ ਬੇਸਣ ਖੁੱਟ ਜਾਂਦਾ ਤਾ, ਤਾਂ ਮੈਂ ਦੋ ਤਿੰਨ ਮੁੱਠੀਆਂ ਮੱਕੀ ਦੇ ਆਟੇ ਦੀਆਂ ਪਾਉਂਦੀ ਸੀ, ਸਮਝ ਗਏ?
ਹਾਂ,
ਹੁਣ ਇਹ ਗੱਲ ਤੈਨੂੰ ਕਿਹਨੇ ਕਹਿਤਾ? ਤੁਸੀਂ ਇਹ ਗੱਲ ਕਹਿਣੀ ਹੈ,
ਨਹੀਂ ਮੈਂ ਨਾ ਫਿਰ ਜਾਣੀ ਕਹਿਣ ਦਾ ਪਰ ਮੈਨੂੰ ਦੁਕਾਨ ਜਾਣ ਦੀ ਲੋੜ ਨਹੀਂ ਹੁਣ।
ਤੁਸੀਂ ਇਹ ਗੱਲ ਕਹਿਣੀ ਹੈ, ਠੀਕ ਹੈ ਨਾ?
ਹੂੰ।
ਮਤਲਬ ਕਿ ਜਿਵੇਂ ਹੁਣ ਆਪਾਂ ਕਹਿ ਦਈਏ ਵੀ ਤੁਹਾਡੀ ਜਿਹੜੀ ਬੜੀ ਬੂਆ ਤੇ ਜਿਹਨਾਂ ਦੀ ਡੈਥ ਹੋ ਗਈ, ਠੀਕ ਆ, ਉਹ ਮੈਨੂੰ ਦੱਸੇ ਕਰਦੇ ਤੇ ਕਹਿੰਦੇ ਸੁਖਵੀਰ ਵੀ ਮੈਂ ਕਦੇ ਬੇਸਣ ਹੀ ਨਹੀਂ ਲਿਆਂਦਾ,
ਹਾਂ ਹਾਂ ਹਾਂ, ਉਹ ਤੇਰਾ ਭਲਾ ਹੋ ਗਿਆ। ਅੱਛਾ,
ਮੈਂ ਕਦੇ ਬੇਸਣ ਹੀ ਨਹੀਂ ਲਿਆਂਦਾ, ਮੈਂ ਹਮੇਸ਼ਾ ਮੱਕੀ ਦੇ ਆਟੇ ਦੀ ਕੜੀ ਬਣਾਈ।
ਇਹ ਤਾਂ ਤੂੰ ਥੋੜ੍ਹੇ ਜਿਹਾ ਜ਼ਿਆਦਾ ਹੀ ਸੱਚ।
ਚਲੋ ਉਹ ਤਾਂ ਪਰਮਾਤਮਾ ਜਾਣਦਾ, ਜੇ ਮੈਂ ਝੂਠ ਬੋਲਦੀ ਹੋਊਂਗੀ, ਜੇ ਮੈਂ ਝੂਠ ਬੋਲਦੀ ਹੋਊਂਗੀ ਤਾਂ ਪਰਮਾਤਮਾ ਜਾਣਦਾ, ਠੀਕ ਆ?
ਹੂੰ।
ਬੰਦਾ ਬੰਦੇ ਤੇ ਲੁਕੋ ਸਕਦਾ, ਵਾਹਿਗੁਰੂ ਤੋਂ ਕੁਛ ਨਹੀਂ ਲੁਕਿਆ। ਮੈਂ ਸੱਚ ਕਹਿੰਦੀ ਆ, ਜੇ ਆ ਬੇਬੇ ਜਿਉਂਦੀ ਹੁੰਦੀ ਤਾਂ ਮੈਂ ਦੱਸ ਦਿੰਦੀ ਤੁਹਾਨੂੰ।
ਇਹ ਤਾਂ ਤੂੰ ਝੂਠ, ਇਹ ਤਾਂ ਤੂੰ ਤੁਸੀਂ ਦੱਸਿਓ ਜੀ ਸਾਰੇ ਜਣੇ। ਮੇਨ ਗੱਲ ਤਾਂ ਆਹ ਹੈ ਬਈ ਮੱਕੀ ਦੇ ਆਟੇ ਦੀ ਕੜੀ ਬਣ ਜਾਂਦੀ ਹੈ ਕਿ ਨਹੀਂ ਬਣ ਜਾਂਦੀ?
ਹਾਂ ਵੀ
ਫਿਰ ਅੱਜ ਫਿਰ ਵੀਡੀਓ ਮੱਕੀ ਦੇ ਆਟੇ ਦੀ ਕੜੀ ਦੀ ਬਣਾਉਣੀ, ਕਿਆ ਕਰਨਾ ਫਿਰ?
ਇਹ ਸੰਦੀਪ ਕਹਿੰਦੀ ਬੇਸਣ ਤਾਂ ਹੈਗਾ ਦੀਦੀ।
ਹਾਂ
ਸਭ ਤੋਂ ਪਹਿਲਾਂ ਬੜੀ ਗੱਲ ਆ ਜੀ, ਜਦੋਂ ਆਪਾਂ ਸੌਦੇ ਲੈਣ ਜਾਂਦੇ ਆ ਜਾਂ ਤਾਂ ਆਪਾਂ ਘਰਦਿਆਂ ਨੂੰ ਪੁੱਛਦੇ ਆ ਵੀ ਭਾਈ ਥੋੜਾ ਕਿਆ ਖਤਮ ਹੋਇਆ ਵਾ, ਜਾਂ ਮੈਂ ਵਿੱਕੀ ਨੂੰ 20 ਵਾਰ ਕਿਹਾ ਵੀ ਤੂੰ ਪਰਚੀ ਬਣਾ ਕੇ ਲੈ ਕੇ ਜਾਇਆ।
ਹਾਂ, ਅੱਛਾ।
ਦੁਕਾਨ 'ਚ ਜਾ ਕੇ ਵੀ ਸਾਡੀ ਬੇਇੱਜ਼ਤੀ ਕਰਦਾ, ਉੱਥੇ ਫੋਨ ਕਰ ਲੂਗਾ, ਹਾਂ ਕਿਆ ਕਿਲੋ ਕਾਲੇ ਛੋਲੇ, ਕਿਲੋ ਮੂੰਗੀ ਮੱਛਲੀ।
ਜਿਹੜੇ ਸੌਦੇ ਪਾ ਮੈਂ ਗਿਣਾ ਦਿੰਦਾ ਭਾਈ, ਜਿਹੜੀ ਬਾਕੀ ਕਸਰ ਆ
ਹੈ
ਹਾਂ, ਉਹ ਵੀ
ਤੁਸੀਂ ਦੱਸ ਦਿਓ।
ਪਤਾ ਕਿਆ, ਕਿਲੋ
ਦੱਸ।
ਇਹਨਾਂ ਦਾ ਫਰਜ਼ ਨਹੀਂ ਦੱਸਣਾ ਵੀ ਭਾਈ ਆਹ
ਮੂੰਗੀ ਮੱਛਲੀ,
ਇਹਨਾਂ ਹੀ ਫੇਰ
ਸਮਾਨ ਪਾਇਆ ਕਿ ਨਹੀਂ।
ਕਿਲੋ ਛੋਲੇ, ਚਾਰ ਪੈਕਟ ਚੱਲ ਦੇ।
ਮੈਨੂੰ ਪਤਾ ਵੀ ਤੁਸੀਂ ਮਸ਼ੀਨ ਨੂੰ ਸਾਹ ਨਹੀਂ ਆਉਣ ਵਾਲਾ, 4 ਪੈਕਟ ਸਰਫ ਦੇ ਤਾਂ ਲੈਂਦਾ, ਉਹ ਵੀ ਘਟ ਜਾਂਦੇ ਆ,
ਉਹ ਗੱਲ ਨਹੀਂ, ਉਹ ਗੱਲ ਨਹੀਂ ਮੈਂ ਕਰਦੀ। ਮੈਂ ਜਦ ਤੂੰ ਸਵੇਰ ਤੇ ਕਹਿ ਵੀ ਭਾਈ ਅੱਜ ਲਿਆਉਣੇ ਮੈਂ ਸੌਦੇ, ਜਦ ਮਰਜ਼ੀ ਲਿਆਵਾਂ ਸੌਦੇ, ਪਰਚੀ ਬਣਾ ਕੇ ਰੱਖੋ, ਮੈਂ ਪਰਚੀ ਲੈ ਜਾਣੀ ਆ।
ਉਹ ਵੀ 15 ਦਿਨ ਵਿੱਚ ਘਟ ਜਾਂਦੇ ਨੇ। ਇਹ ਨਹੀਂ ਸਵੇਰ ਤੇ ਨਹੀਂ ਕਹਿਣਾ, ਇਹ ਤਾਂ ਸੌਦੇ ਵਾਲੀ ਤੁਹਾਡੀ ਲਿਸਟ ਡੇਲੀ ਹੋਣੀ ਚਾਹੀਦੀ ਵੀ ਹਲਦੀ ਖਤਮ ਹੋਣ ਵਾਲੀ ਹਲਦੀ ਲਿਖਦੀ।
ਗੱਲ ਹੈ ਕਿ ਗੱਲ।
ਕਈ ਕਈ ਲੋਕਾਂ ਦੇ ਘਰ ਵਿੱਚ ਤੈਨੂੰ ਮੈਂ ਹੋਰ ਵੀ ਦੱਸ ਦਿੰਦਾ ਗੱਲ ਮੈਂ ਕਿਆ ਕਹਿਣਾ ਦੱਸ
ਹਾਂ, ਮੈਨੂੰ ਪਤਾ ਕਿਆ ਕਹਿਣਾ ਤੁਸੀਂ। ਤੁਸੀਂ ਕਹਿੰਦੇ ਵੀ ਜਦ ਵੀ ਚੀਜ਼ ਖਤਮ ਹੁੰਦੀ ਹੈ ਜਦੇ ਲਿਖ ਦਿੰਦੇ ਆ।
ਨਾ।
ਹਾਂ।
ਜੇ ਕਿਸੇ ਨੇ ਆਪਣੇ ਘਰ ਦੇ ਵਿੱਚ ਫੰਕਸ਼ਨ ਕਰਨਾ, ਇੱਕੋ ਵਾਰ ਲਿਖਾ ਕੇ ਰੱਖੀ ਵੀ, ਉਹਨਾਂ ਨੂੰ ਪਤਾ ਵੀ ਸਾਡੇ ਇੰਨੇ ਰਿਸ਼ਤੇਦਾਰ ਆ, ਵੀ ਇੰਨੀ ਕੁ ਆ ਹੁੰਦਾ ਹੁੰਦਾ ਹੈ ਨਾ।
ਹੂੰ। ਉਹ ਤਾਂ ਗੱਲ ਵੱਖਰੀ ਆ।
ਉਹਨਾਂ ਨੇ ਉਹੀ ਲਿਸਟ ਚੱਕ ਕੇ ਆਪਣੇ ਟਰੰਕ 'ਚ ਗੇਰ ਦਿੰਦੇ ਆ।
ਉਹ
ਐਕਣੀ ਉਹਨਾਂ ਨੇ ਮਹੀਨੇ ਦੇ ਸੌਦਿਆਂ ਦੀ ਵੀ ਗੇਰੀ ਵੀ ਹੈ ਵੀ ਚੁੱਪ ਕਰਕੇ ਘਰਦਿਆਂ ਨੂੰ ਕਹਿੰਦੇ ਨਾ ਫੋਟੋ ਖਿੱਚ ਲੈ ਜਾ ਇਹਦੇ ਪਰ ਤੇ ਜਾਂ ਆਹ ਸੌਦੇ ਪਵਾ ਲਿਆ ਬਸ।
ਹਾਂ
ਫਿਰ ਤੁਹਾਤੇ ਨਹੀਂ ਲਿਖ ਕੇ ਰੱਖ ਹੁੰਦੀ, ਇੰਨੇ ਸਾਲ ਹੋ ਗਏ ਤੇ
ਹਾਂ, ਗੱਲ ਸਹੀ ਠੀਕ ਆ ਗੱਲ। ਇਹ ਜੇ ਸਾਨੂੰ ਕਾ ਪਤਾ ਉੱਲੂ ਜਿਹਾ ਜਾਂਦਾ ਕਾਹਦਾ, ਜਾ ਕੇ ਦੁਕਾਨ ਪਰ ਕਰ ਦਿੰਦਾ ਫੋਨ।
ਮੈਂ ਛਿੱਤਰ ਮਾਰਨਾ ਕਰਾਂ। ਕਿਆ ਬੋਲੀ? ਉੱਲੂ ਕਾ ਬੋਲੀ ਤੂੰ ਨਾ, ਉੱਲੂ ਕਾ ਬੋਲੀ, ਕਿਆ ਪਾਰਾ ਚੜਦਾ ਤੈਨੂੰ ਤੇਰਾ ਵਿਟਾਮਿਨ ਡੀ ਆ ਜਿਹੜਾ ਤੇਰਾ ਘਟਿਆ ਵਾ, ਕਰਾਵਾਂ ਤੇਰਾ ਪੂਰਾ।
ਮੈਂ ਕਹਿਣਾ ਮੰਨੀ ਜਾਂਦਾ ਨਾ ਇਹਨਾਂ ਦਾ।
ਨਹੀਂ, ਜਾ ਕੇ ਫੋਨ ਕਰ ਦਿੰਦਾ।
ਫਿਰ ਹੁਣ ਤਾਂ ਕਰਨਾ ਹੀ ਹੈ।
ਕਈ ਵਾਰ ਕਹਿਣਾ ਕਹਿੰਦਾ ਆ ਕੋਲਗੇਟ ਲਈ
ਹੁਣ ਕਿਹੜੀ ਕਿਹੜੀ ਚੀਜ਼ ਘੱਟ ਹੈ? ਕਿਹੜੀ ਕਿਹੜੀ ਚੀਜ਼ ਘੱਟ ਹੈ?
ਇੱਕ ਤਾਂ ਨਹੀਂ ਲਿਆਇਆ ਸਰਦਾਰ ਜੀ ਇਹ ਬਾਹਰ ਦਾ, ਇੱਕ ਨਹੀਂ ਲਿਆਇਆ ਰਾਜਮਾ, ਇੱਕ ਨਹੀਂ ਲਿਆਇਆ ਬੇਸਣ,
ਹੈਂ? ਹਾਂ, ਰਾਜਮਾ, ਬੇਸਣ, ਤਿੰਨ ਚੀਜ਼ਾਂ ਨਹੀਂ ਆਈਆਂ।
ਮਹਾਂ ਦੀ ਦਾਲ, ਬੇਸਣ। ਹੂੰ।
ਹੁਣ ਤੁਹਾਡੇ ਕੋਲ ਬੇਸਣ ਜਮਾ ਵੀ ਨਹੀਂ ਹੈਗਾ?
ਜਮਾ ਵੀ ਨਹੀਂ ਹੈਗਾ। ਮੈਂ ਸੰਦੀਪ ਨੂੰ ਕਿਹਾ ਵੀ ਚੱਲ ਸਾਰਨਾ ਹੀ ਆਪਾਂ ਨੇ, ਵੀ ਜਿਹੜਾ ਪਏ ਬਾਟੀ ਖੰਡ ਬੇਸਣ ਪਾ ਲਾ।
ਹੈਗਾ।
ਹਾਂ, ਵੀ ਦੋ ਤਿੰਨ ਮੁੱਠੀਆਂ ਆਪਾਂ ਮੱਕੀ ਦੇ ਆਟੇ
ਉਹਦੇ ਵਿੱਚ ਮੱਕੀ ਦਾ ਆਟਾ ਹੈਗਾ?
ਮੱਕੀ ਦਾ ਆਟਾ ਵੀ ਮੁੱਲੇ ਲਿਆਉਣਾ ਪੈਣਾ
ਦੀਆਂ ਪਾ ਲਾ, ਹੈਗਾ ਪਏ।
ਹੈਗਾ।
ਇਹ ਤਾਂ ਵੀ ਜੋ ਗਿਆ।
ਹਾਂ,
ਵਾਹਿਗੁਰੂ, ਛੁੱਟ ਗਿਆ ਖੜਾ ਸੀ। ਚਲੋ ਵਾਹਿਗੁਰੂ, ਨਾ
ਉਹ ਪਰ ਇਹ ਹੁਣ ਤਾਂ ਅਸੀਂ ਸਾਰ ਲਾਂਗੇ, ਚੀਜ਼ ਤਾਂ ਲਿਆਉਣੀ ਪੈਣੀ ਆ ਨਾ।
ਲੈ ਆਉਂਗੇ, ਕੋਈ ਚੱਕਰ ਨਹੀਂ, ਲੈ ਆਉਂਗੇ, ਲੈ ਆਉਂਗੇ।
ਅਟੈਕ ਬੋਲੋ।
ਅਟੈਕ ਨਹੀਂ ਕਰ ਸਕਦਾ, ਅਟੈਕ ਦਾ ਮੂੰਹ ਬੰਦ ਕਰਿਆ ਬਾਈ ਅੱਜ ਇਹ।
ਅੱਜ ਇਹ ਅਟੈਕ ਬੰਦਾ ਜੀ, ਇਹ ਜਦ
ਅਟੈਕ ਦਾ ਮੂੰਹ ਬੰਦ ਅੱਜ।
ਵਿੱਕੀ ਨਾਲ ਲੜਾਈ ਹੋਈ ਵੀ ਹੈ ਜੀ, ਵਿੱਕੀ ਨਾਲ ਭਾਂਡੇ ਖੜ ਕੇ ਹੋਇਆ ਚਿੱਬ ਪਿਆ।
ਹਟੂਗਾ ਇਹ ਵੀ ਨਹੀਂ ਨਹੀਂ, ਇਹ ਸਰਦਾਰ ਸਾਹਿਬ ਮਾੜੇ ਜਿਹੇ ਬਾਹਰ ਜਾਣ, ਫਿਰ ਵਿੱਕੀ ਦੱਸਦੇ ਆ ਪਤਾ।
ਕਿਆ ਹੋ ਗਿਆ? ਮੈਂ ਤੇ ਕੁਛ ਨਾ ਹਾਲੇ
ਵਿੱਕੀ ਨਹੀਂ ਬਾਹਰ ਚੱਲ ਜਾਣਾ।
ਆਹੇ ਵਾਧੂ ਗੱਲਾਂ।
ਵਿੱਕੀ ਸੇਵਾ ਭਾਲਦਾ।
ਹਾਂ
ਮੈਂ ਹੁਣ
ਦੇਖਿਆ ਸ਼ਾਂਤੀ ਕਿੰਨੀ ਵਧੀਆ ਲੱਗਦੀ ਹੈ,
ਅਰੇ ਸ਼ਾਂਤੀ ਤਾਂ ਹੀ ਤਾਂ ਆਉਂਦਾ, ਹਾਂ, ਸ਼ਾਂਤੀ ਤਾਂ ਹੀ ਤਾਂ ਰਹਿਣੀ ਚਾਹੀਦੀ ਆ।
ਸ਼ਾਂਤੀ ਤਾਂ ਕਿੰਨੀ ਵਧੀਆ ਲੱਗਦੀ ਹੈ।
ਸ਼ਾਂਤੀ ਤਾਈ।
ਅੰਗ ਰੰਗੜਿਆ
ਇਹ ਬੋਲ ਸੰਦੀਪ ਕਰੇ ਬੋਲ,
ਕੋਈ ਨਾ।
ਆ ਜਾ
ਤੈਨੂੰ ਰਬੜ ਕੱਤ ਪਾਈ ਆ ਮੂੰਹ ਚ।
ਤੇਰੇ ਬੋਲੇ ਬਿਨਾਂ ਨਹੀਂ ਸਰਨਾ, ਤੈਨੂੰ ਬੋਲਣਾ ਪੈਣਾ।
ਤਾਂ ਸਤਿ ਸ੍ਰੀ ਅਕਾਲ ਬੁਲਾ ਦੇ ਪਹਿਲਾਂ, ਸਤਿ ਸ੍ਰੀ ਅਕਾਲ ਬੁਲਾ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਮੂਡ ਨਹੀਂ ਮੇਰਾ।
ਕਿਆ ਕਰਦਾ ਫਿਰਦਾ ਤੂੰ?
ਇਨਸਾਫ ਮੰਗੋ
ਜੈਟਰੀ ਕਿਹਦੀ ਕਿਹਦੀ ਜਮੈਟਰੀ ਆ ਉਹ? ਕਿਹਦੀ?
ਨਾ।
ਵੀਰ ਜੀ ਦੀ ਹੈ, ਵੀਰ ਜੀ ਦੀ ਕਹਿੰਦੀ।
ਦੀਦੀ ਦੀ ਦੀਦੀ ਦੀ ਦੀਦੀ ਦੀ ਆ।
ਨਾ ਸੁਖਵੀਰ, ਇਹ ਸੁਖਵੀਰ, ਮੈਨੂੰ ਅੱਜ ਤੂੰ ਝੂਠ ਬੋਲਦੀ ਕਿ ਸੱਚ ਬੋਲਦੀ ਹੈ ਵੀ ਬੇਸਣ?
ਨਹੀਂ, ਮੈਂ ਸੱਚ ਕਰ, ਮੈਂ ਹੁਣ ਤੁਹਾਨੂੰ ਕਿਵੇਂ ਯਕੀਨ ਦਵਾਵਾਂ?
ਨਹੀਂ ਸੰਦੀਪ, ਤੈਂ ਕਦੇ ਬਣਾਇਆ ਬਗੈਰ ਬੇਸਣ ਦੇ ਕੜੀ ਨੂੰ?
ਵੀ ਕਿਆ ਗੱਲ ਜੜ ਪਟਾ ਕੇ ਆਈ ਹੈ?
ਨਾ।
ਹਾਂ।
ਅੱਜ ਬੋਲਤੀ ਬੰਦ ਹੈ। ਅੱਜ ਨਾ ਤੁਸੀਂ ਚਮਕੌਰ ਸਾਹਿਬ ਨੂੰ ਗਏ ਤੇ
ਹਾਂ।
ਹਾਂ, ਤੈਂ ਤੇਰਾ ਹੋਇਆ ਹੁਣ।
ਪਿੱਛੇ ਤੇ ਮੈਂ ਹੱਥ ਹੌਲਾ ਜਿਹਾ ਕਰਤਾ, ਫਿਰ ਲੋਟ ਆ ਕੰਮ। ਨਹੀਂ ਨਹੀਂ, ਉਹ ਜੱਦੀ ਸ਼ਾਂਤੀ ਜੀ ਹੈ ਘਰ ਚ। ਹਾਂ
ਕੁਛ ਗੱਲ ਹਜਮ ਨਹੀਂ ਹੋਈ, ਹਜਮ ਨਹੀਂ ਹੋਈ ਮੁਝੇ।
ਪੈ ਗਿਆ ਤਾਂ ਛਾਪਾ।
ਲੈ ਲਿਆ ਲੈ ਲਿਆ ਆਪਾਂ।
ਹਾਂ, ਤੂੰ ਕਾਹਦੇ ਦੰਦੀਆਂ ਵੱਢੀ ਜਾਂਦੀ ਇਹਦੇ ਪਰ? ਕਰੰਟ ਹੈ ਇਹਦੇ ਚ।
ਅੰਗ ਕੰਟਾ ਚ ਹਾਂ।
ਛੱਡ ਇਹਨੂੰ, ਚੱਲ ਚੱਲ ਚੱਲ, ਇਹਦੇ ਕਰੋ ਦੂਰ ਨੂੰ, ਇਹਦੇ ਨਾਲ ਕਰੀ ਜਾਂਦੀ ਪੰਗੇ ਖੜੀ ਹੈ।
ਆ ਜਾ ਇੱਧਰ ਆ ਜਾ।
ਨਾ ਮੈਂ
ਹੁਣ ਤੁਸੀਂ ਬਣਾ ਲਓਗੇ ਨਾ ਕੜੀ ਸ਼ਾਮ ਨੂੰ ਮੜ ਜਾ ਜਦ ਨਾ ਜੇ ਧੁੱਪ ਜੀ ਹਟ ਗਈ, ਮੈਂ ਲਿਆ ਦੂੰਗਾ ਤੁਹਾਡਾ ਜਿਹੜਾ ਸਮਾਨ ਰਹਿੰਦਾ।
ਮੈਨੂੰ ਪਹਿਲਾਂ ਦੇਖਣਾ ਪੈਣਾ, ਮੈਨੂੰ ਪਹਿਲਾਂ ਦੇਖਾ ਤਾਂ ਸਹੀ ਮੈਂ ਜਾ ਕੇ ਵੀ ਕਿੰਨਾ ਕੁ ਸਮਾਨ ਅੰਦਰ।
ਕੜੀ ਬਣਾਇਓ ਵਧੀਆ ਜੀ, ਲਾਲ ਮਿਰਚਾਂ ਹੈਗੀਆਂ? ਲਾਲ ਮਿਰਚਾਂ, ਲਾਲ ਮਿਰਚਾਂ ਦਾ ਤੜਕਾ ਲਾ ਕੇ ਦੋ ਤਿੰਨ ਜ਼ਰੂਰ ਪਾਇਓ ਵਿੱਚ, ਠੀਕ ਹੈ ਨਾ?
ਹੂੰ
ਅੱਜ ਮਾਣੇ ਮਾਜਰੇ ਦੇ ਕਿੰਨਾ ਸੋਹਣਾ ਸਾਰਾ ਸਮਾਨ ਬਣਾਇਆ ਪਤਾ ਉਹਨੇ ਨਾ, ਵਧੀਆ ਲੱਗਿਆ ਸਾਰਾ ਕੁਛ ਖਾਣਾ।
ਹੂੰ
ਧੰਨਵਾਦ ਹੈ। ਮੈਂ ਐਂਡ ਵੀਡੀਓ ਤੇ ਕਰਨਾ ਤਾਂ ਸੀ, ਚਲੋ ਘਰ ਆ ਕੇ ਹੋ ਗਿਆ ਹੁਣ। ਤੇ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ, ਦਿਨ ਦੁਗਣੀਆਂ ਰਾਤ ਚੌਗੁਣੀਆਂ ਬਖਸ਼ੀਸ਼ ਰੱਖੇ। ਬਹੁਤ ਸੋਹਣਾ ਸਮਾਨ ਬਣਾਇਆ ਤਾ ਉਹਨਾਂ ਨੇ, ਪਰਿਵਾਰ ਨਾਲ ਬੈਠ ਕੇ ਖੁੱਲੀਆਂ ਡੁੱਲੀਆਂ ਗੱਲਾਂ ਮਾਰੀਆਂ ਸਾਰੀਆਂ ਦੀਆਂ ਸਾਰੀਆਂ। ਤੇ ਛੱਡੇ ਸੋਹਣਾ ਕਾਕਾ, ਸੋਹਣਾ ਕਾਕੇ, ਬਾਏ ਬਾਏ।
ਬਾਏ ਬਾਏ ਕਰ ਦੇ ਚੱਲ।
ਬਾਏ ਕਰਦੇ ਜੀ, ਬਾਏ ਕਰਦੇ।
ਚਲੋ ਮਿਲਦੇ ਜੀ ਕਿਸੇ ਅਗਲੇ ਬਲੌਗ 'ਚ।
Bye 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 bye. ਆਪਣੀ ਮੰਮੀ ਕੋਲ ਗਈ ਜਮਾਂ ਹੀ ਆਪਣੀ ਪਕਾਉਣੀ ਵਾਸਤੇ ਨੇ।
ਵੀਡੀਓ ਪਕਾਉਣੀ ਹੈ ਨਾ, ਇਹਨੂੰ ਵੀ
ਬਾਏ ਬਾਏ।
ਲਿਆ ਇੱਕ ਮਿੰਟ।
ਪਤਾ। ਠੀਕ ਹੈ ਜੀ। ਜਮੈਟਰੀ ਦੇ ਦੇ,
ਬਾਏ
ਦੀਦੀ ਆ, ਦੀਦੀ ਦੀ।
ਜਮੈਟਰੀ ਖੋਲੀ।
ਬਾਏ ਬਾਏ।
ਬਾਏ ਵੀ ਚੀਕਾਂ ਮਾਰ ਦਿਓ ਕਹਿੰਦੀ ਆ। ਠੀਕ ਹੈ ਜੀ।